ਢੇਰ ਦੇ ਨਾਲ ਹੀ ਰਜਾਈ 'ਚ ਪਿਆ ਤੇ ਜਦੋਂ ਇਹਨੂੰ ਭੁੱਖ ਲੱਗਦੀ ਹੈ ਰਜਾਈ 'ਚੋਂ ਉੱਠਦਾ। ਕੂੜੇ ਦੇ ਢੇਰ ਜਿੱਥੇ ਸੂਰ, ਗਊਆਂ ਤੇ ਕੁੱਤੇ ਜਿੱਥੇ ਪਏ ਨੇ, ਉਹਦੇ ਉਹਨਾਂ ਦੇ ਨਾਲ ਬਹਿ ਕੇ ਹੀ ਇਹ ਉੱਥੋਂ ਹੀ ਆਪਣਾ ਖਾਣਾ ਖਾਂਦਾ।
ਖਾਣਾ ਖਾਂਦਾ। ਬੰਦੇ ਨੂੰ ਸੋਝੀ ਨਹੀਂ ਕੋਈ, ਨਾ ਲੈਟਰੀਨ ਦੀ, ਨਾ ਵਾਸ਼ਰੂਮ ਦੀ, ਨਾ ਖਾਣ ਦੀ, ਨਾ ਪੀਣ ਦੀ, ਨਾ ਰਹਿਣ ਦੀ, ਨਾ ਸੌਣ ਦੀ, ਨਾ ਪੈਣ ਦੀ। ਗੰਦ ਦੇ ਵਿੱਚ ਸੌਂਦਾ, ਗੰਦ ਖਾਈ ਜਾਂਦਾ, ਗੰਦ ਚੋਂ ਗੰਦ ਕੱਢ ਕੇ। ਸਾਡੇ ਕੋਈ ਕਰਮਾਂ ਦੀ ਸਾਂਝ ਸੀ ਇਸ ਵੀਰ ਨਾਲ, ਜਿਹੜਾ ਇੱਥੋਂ ਡੇਢ ਦੋ ਸੌ ਕਿਲੋਮੀਟਰ ਤੋਂ ਸਾਡੇ ਕੋਲੇ ਪਹੁੰਚਿਆ ਵੀਰ ਅੱਜ। ਵੀ ਇਹ ਵੀਰ ਦਾ ਘਰ ਪਰਿਵਾਰ ਲੱਭ ਜੇ, ਹੋ ਸਕਦਾ ਇਹਦੀ ਮਾਂ ਇਹਨੂੰ ਲੱਭਦੀ ਫਿਰਦੀ ਹੋਵੇ ਵਿਚਾਰੀ। ਇੱਕ ਸਾਲ ਹੋ ਗਿਆ ਇਹਨੂੰ ਉੱਥੇ ਹੀ ਕੂੜੇ ਦੇ ਢੇਰ ਤੇ, ਉੱਥੇ ਹੀ ਸੌਂ ਜਾਂਦਾ, ਉੱਠ ਕੇ ਉੱਥੇ ਹੀ ਗੰਦ ਖਾਣ ਲੱਗ ਗਿਆ।
ਬੰਦਾ ਕਈ ਦਿਨ ਦਾ ਨਾ ਇੱਥੇ ਨੀਅਰ ਸਬਜ਼ੀ ਮੰਡੀ ਹੈ ਮੰਜੀ ਸਾਹਿਬ ਦੇ ਕੋਲ, ਉੱਥੇ ਰਹਿੰਦਾ ਹੈ ਦਰਵੇਸ਼ ਵਿਚਾਰਾ। ਥੱਲੇ ਸੌਂਦਾ ਇੱਥੇ, ਇਹ ਜਗ੍ਹਾ ਤੇ ਸੌਂਦਾ ਥੱਲੇ ਪੋਲੋਥੀਨ 'ਚ। ਇਹ ਦੇਖੋ ਜੀ, ਕੁਛ ਦੋ ਮਹੀਨੇ ਤੋਂ ਇਹ ਬੰਦਾ ਪਿਆ ਜੀ ਇੱਥੇ। ਇਹ ਅੰਬਾਲਾ ਸ਼ਹਿਰ ਸਬਜ਼ੀ ਮੰਡੀ। ਪਹਿਲਾਂ ਦੇ ਕੱਪੜੇ ਬਿਲਕੁਲ ਨਹੀਂ ਪਾਏ ਸੀ, ਹੁਣ ਕੱਪੜੇ ਪਵਾਤੇ ਨੇ ਤੇ ਇਹ ਵਿਚਾਰਾ ਇੱਥੇ ਪਿਆ। ਹੁਣ ਇੱਕ ਮਹੀਨੇ ਤੋਂ ਰੋਟੀ ਦਿੰਨੇ ਆ, ਰੋਟੀ ਸਬਜ਼ੀ ਨਹੀਂ ਲੈਂਦਾ, ਨਾ ਕੋਈ ਗੱਲ ਕਰਦਾ। ਸਾਰਾ ਗਿੱਲਾ ਪੜਾ ਹੈ ਤੂੰ ਹੈਂ, ਓ ਗਿੱਲਾ ਪੜਾ ਹੈ ਸਾਰਾ। waheguru waheguru. ਸਾਰੀ ਰਜਾਈ ਗਿੱਲੀ ਹੈ ਜੀ। ਸਵੇਰ ਦੀ ਬਾਰਿਸ਼ ਇਸ ਬੰਦੇ ਦੇ ਉੱਪਰ ਨੂੰ ਗਈ ਹੈ। ਇਹ ਕੱਪੜੇ ਵੀ ਜਾਕਟ, ਕੋਟੀਆਂ, ਪੈਂਟ ਪੁੰਟ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਇਹਨੇ ਪਾ ਲੀਆਂ, ਨਹੀਂ ਤੇ ਪਹਿਲਾਂ ਜਿੰਨੇ ਜਾਣੇ ਕੱਪੜੇ ਪਵਾ ਕੇ ਗਏ ਨੇ ਪਾੜ ਕੇ ਸੱਟ ਦਿੰਦਾ ਸੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਭਰਤ ਜੀ, ਹੋਰ ਠੀਕ ਠਾਕ ਹੋ ਜੀ? ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਹੋਰ ਠੀਕ ਠਾਕ ਹੋ ਬਾਈ? ਜਿਉਂਦੇ ਵਾਸਤੇ ਰਹੋ, ਮਹਾਰਾਜ ਤੰਦਰੁਸਤੀਆਂ ਬਖਸ਼ੇ। ਹਾਂਜੀ ਵੀਰੇ, ਕਿੱਥੋਂ ਬੰਦਾ ਹੈ ਜੀ?
ਇਹ ਅੰਬਾਲੇ ਤੋਂ ਮਿਲਿਆ, ਜੀਟੀ ਰੋਡ ਤੋਂ।
ਜੀ ਰੋਡ ਤੋਂ ਜਿਹੜਾ ਉਹ ਜਿਹਦੀ ਵੀਡੀਓ ਭੇਜੀ, ਜਿਹੜਾ ਗੰਦ ਖਾਈ ਜਾਂਦਾ ਸੀ।
ਹਾਂ ਜੀ, ਹਾਂਜੀ।
ਓਹੋ, ਵੀਡੀਓ ਦੇਖ ਕੇ ਤਾਂ ਬਾਈ ਬਹੁਤ ਉਹ ਲੱਗਿਆ ਵੀ ਲਿਫਾਫਿਆਂ ਚੋਂ ਕੱਢ ਕੱਢ ਕੇ ਕੂੜੇ ਚੋਂ ਗੰਦ ਖਾਈ ਜਾਂਦਾ, ਰਜਾਈ ਗੰਦੀ ਜੀ ਉੱਤੇ ਲਈ ਪਿਆ ਸੀ, ਇਹ ਗਿੱਲੀ ਰਜਾਈ 'ਚ ਹੀ ਪਿਆ ਸੀ।
ਅਹ ਕੂੜੇ ਗੰਦ ਉਹੀ ਖਾਂਦਾ ਜੀ। ਹਾਂ ਜੀ।
ਕਿੰਨੇ ਕੁ ਟਾਈਮ ਤੋਂ ਉੱਥੇ ਰਹਿ ਰਿਹਾ ਸੀ ਜੀ, ਪਤਾ ਕੀਤਾ ਕੋਈ ਭਰਤ?
ਹਾਂਜੀ, ਪਤਾ ਕੀਤਾ ਹੈ ਜੀ। ਜਿਵੇਂ ਕੱਲ੍ਹ ਦੁਕਾਨ ਆਸ-ਪਾਸ ਦੁਕਾਨਦਾਰ ਸੀਗੇ, ਉਹਨਾਂ ਨੇ ਦੱਸਿਆ ਕਿ ਇਹ ਇੱਕ ਸਾਲ ਤੋਂ ਪਿਛਲੀ ਗਰਮੀਆਂ ਤੋਂ ਇਹ ਉੱਥੇ ਹੀ ਕੂੜੇ ਦੇ ਢੇਰ ਦੇ ਨਾਲ ਹੀ ਰਜਾਈ 'ਚ ਪਿਆ ਤੇ ਜਦੋਂ ਇਹਨੂੰ ਭੁੱਖ ਲੱਗਦੀ ਹੈ ਰਜਾਈ 'ਚ ਉੱਠਦਾ, ਕੂੜੇ ਦੇ ਢੇਰ ਜਿੱਥੇ ਸੂਰ, ਗਊਆਂ ਤੇ ਕੁੱਤੇ ਜਿੱਥੇ ਪਏ ਨੇ, ਉਹਦੇ ਉਹਨਾਂ ਦੇ ਨਾਲ ਬਹਿ ਕੇ ਹੀ ਇਹ ਉੱਥੋਂ
ਖਾਣਾ ਖਾਂਦਾ।
ਉੱਥੇ ਬਹੁਤ ਗੰਦ ਗੁੰਦ ਕਰਦੇ ਆ ਡੰਗਰ ਜੋ ਉੱਥੇ।
ਹੀ ਆਪਣਾ ਖਾਣਾ ਖਾਂਦਾ ਜੀ। ਹਾਂਜੀ,
ਕੁਛ ਬੋਲਿਆ ਮਾੜਾ ਮੋਟਾ?
ਨਹੀਂ ਆਪਾਂ ਨੇ ਕੱਲ੍ਹ ਬਹੁਤ ਕੋਸ਼ਿਸ਼ ਕੀਤੀ, ਅੱਜ ਵੀ ਸਵੇਰੇ
ਬੁਲਾਉਂਦੇ ਜੀ, ਖੁਸ਼ ਹੋ ਜਾਂਦਾ, ਸਮਾਈਲ ਦੇ ਦਿੰਦਾ ਵੀ ਕੁਝ ਪੁੱਛਦੇ ਪਰ
ਸੁਣਦਾ ਹੈਗਾ ਪਰ ਬੋਲਦਾ ਨਹੀਂ, ਕੁਝ ਦੱਸਦਾ ਨਹੀਂ ਆਪਣੇ ਬਾਰੇ।
ਕੋਈ ਲੈਂਗੁਏਜ ਕੁਛ ਨਹੀਂ?
ਨਹੀਂ, ਉੱਥੇ ਲੋਕਾਂ ਨੂੰ ਵੀ ਪੁੱਛਿਆ ਸੀ, ਉਹ ਵੀ ਦੱਸ ਰਹੇ ਸੀਗੇ ਵੀ ਅਸੀਂ ਇਹਨੂੰ ਕਈ ਵਾਰ ਬੁਲਾਇਆ ਤੇ ਨਹੀਂ।
ਹੂੰ ਹਾਂ।
ਇਹ ਤਾਂ ਹੁਣ ਕੱਪੜੇ ਪਾਏ ਹੋਏ ਨੇ, ਸੁਣਨੇ ਚ ਆਇਆ ਇਹ ਇਹ ਬਿਲਕੁਲ ਹੀ ਬਿਨਾਂ ਕੱਪੜਿਆਂ ਤੋਂ ਸੀਗਾ, ਬਿਲਕੁਲ ਹੀ ਇੱਕ ਵੀ ਕੱਪੜਾ ਇਹਦੇ ਸਰੀਰ 'ਤੇ ਨਹੀਂ ਸੀਗਾ, ਬਸ ਇਹ ਕੂੜੇ ਦੇ ਢੇਰ 'ਤੇ ਚੱਕਦਾ
ਨਗਨ ਫਿਰਦਾ।
ਆ ਠੰਡ 'ਚ ਵੀ?
ਸੀ ਠੰਡ 'ਚ ਵੀ।
ਹਾਂ, ਉਹ ਪੁਲਿਸ
ਇਹ ਤਾਂ ਪਿਛਲੇ ਮਹੀਨੇ ਡਾਇਲ ਇੱਕ ਸੌ ਬਾਰਾਂ ਪੁਲਿਸ ਵਾਲਿਆਂ ਨੇ ਇਹਨੂੰ ਰੋਕ ਕੇ ਥੋੜ੍ਹਾ ਡਰਾ ਜੇ ਕੇ ਇਹਦੇ ਇਹਦੇ ਕੱਪੜੇ ਪਵਾਏ ਕੋਈ ਪੁਰਾਣੇ ਧਰਾਣੇ, ਅਤੇ ਉਹ ਰੋਟੀ ਦਿੰਦੇ ਸੀ ਜਦੋਂ ਪੁਲਿਸ ਵਾਲੇ, ਤਾਂ ਇਹ ਰੋਟੀ ਗੇਰ ਦਿੰਦਾ ਸੀ, ਖਾਂਦਾ ਕੂੜੇ 'ਚੋਂ ਹੀ ਸੀ ਕੋਈ ਹੋਰ ਮਤਲਬ
ਉਹ ਕੋਈ ਵੀ ਖਾਣੇ ਨੂੰ ਬਿਸਕੁਟ ਦਿੰਦੇ, ਉਹ ਵੀ ਗੇਰ ਦਿੰਦਾ, ਕੁਛ ਨਹੀਂ ਖਾਂਦਾ। ਉਸਨੇ ਜੋ ਖਾਣਾ ਕੂੜੇ ਦੇ ਢੇਰ ਚੋਂ ਫੁੱਲ ਕੇ ਲੋਕਾਂ ਦੀ ਪੱਤਲਾਂ 'ਚ ਬਚਿਆ ਹੋਇਆ ਕੁਛ ਉਹ ਖਾਣਾ ਜਾਂ ਹੋਰ ਗੰਦ ਮੰਦ। ਸਬਜ਼ੀ ਮੰਡੀ ਹੈ ਬੜੀ ਅੰਬਾਲੇ ਦੀ, ਉਹਦੇ ਬਾਹਰ ਉਹ ਜੋ ਸਬਜ਼ੀ ਕਬਾੜ ਫਰੂਟ ਗੇਰਦੇ ਆ, ਉਹ ਕੱਢ ਕੇ ਖਾਈ ਜਾਂਦਾ ਵਾ।
ਠੀਕ ਹੈ ਵੀਰੇ, ਫਿਰ ਤੁਸੀਂ ਉੱਥੋਂ ਅੱਜ ਰੈਸਕਿਊ ਆਉਣ ਲੱਗਿਆ ਨੇ ਕੋਈ ਬਿਠਾਉਣ ਲੱਗਿਆ ਤੇ ਕੋਈ ਤੰਗ ਤਾਂ ਨਹੀਂ ਕੀਤਾ ਨੇ?
ਅੱਜ ਨਹੀਂ,
ਨਹੀਂ, ਤੰਗ ਨਹੀਂ ਕੀਤਾ, ਆਰਾਮ ਆਰਾਮ
ਫੜ ਕੇ ਬਿਠਾਇਆ, ਆਰਾਮ ਨਾਲ ਬਹਿ ਗਿਆ।
ਆਰਾਮ ਤੇ ਬੈਠ ਗਿਆ।
ਨਾਲ ਬੈਠ ਗਏ।
ਹੂੰ
ਥੋੜ੍ਹਾ ਜਿਹਾ ਇੱਕ ਵਾਰ ਪੈਰ ਚੜਾ ਰਿਹਾ, ਪਰ ਉਹਨੇ ਕਿਹਾ ਬੈਠ, ਫਿਰ ਬੈਠ ਗਿਆ।
ਹੂੰ।
ਆਉਂਦੇ ਹੋਏ ਵੀ ਕੋਈ ਦਿੱਕਤ ਨਹੀਂ ਕਰੀ ਇੰਨੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੀ ਟੀਮ ਅੰਬਾਲੇ ਤੋਂ ਇੱਕ ਵਕਤ ਦੇ ਮਾਰੇ ਹੋਏ ਇਨਸਾਨ ਨੂੰ ਲੈ ਕੇ ਆਈ ਆ। ਮੁੰਡਾ ਨੌਜਵਾਨ ਆ, ਗੱਭਰੂ, ਪਰ ਹਾਲਤ ਉਹਦੀ ਇੰਨੀ ਮਾੜੀ ਆ। ਜਿਹੜੀ ਅਸੀਂ ਵੀਡੀਓ ਸਾਂਝੀ ਕਰੀ ਆ ਨਾ, ਤੁਸੀਂ ਦੇਖੋ ਕੀ ਹਾਲਾਤ ਆ ਉਸ ਵੀਡੀਓ 'ਚ ਇਸ ਵੀਰ ਦੇ। ਪਹਿਲਾਂ ਵੀਡੀਓ ਦੇਖੋ ਤੁਸੀਂ। ਓ ਰਾਜੂ, ਬਾਤ ਸੁਣ ਬੇਟਾ, इधर आओ, यहाँ बात सुन।
आजा आजा आ जाओ, इधर को आजा, नीचे उतारेंगे,
आ जाओ, आ जाओ। ये तेरे को पैसा देना था, ले ले।
आजा।
पकड़ ले, पकड़ ले। ए राजू, राजू भाई, पैसा नहीं लेगा? पैसा नहीं लेना? ਪੈਸੇ ਪੂਸੇ ਨਾਲ ਵੀ ਕੋਈ ਤੇ ਨਹੀਂ, ਕੋਈ ਰਿਐਕਸ਼ਨ ਨਹੀਂ। ਨਹੀਂ ਤਾਂ ਨੋਟ ਦੇਖ ਕੇ ਕੰਨ ਖੜੇ ਹੋ ਜਾਂਦੇ ਆ ਬੰਦੇ ਦੇ। ਪਰ ਪਤਾ ਨਹੀਂ ਵਿਚਾਰਾ ਦਿਮਾਗ ਦੀਆਂ ਕਿਹੜੀਆਂ ਉਲਝਣਾਂ ਦੇ ਵਿੱਚ ਫਸਿਆ ਹੋਇਆ, ਕਿਹੜੀ ਦੁਨੀਆ 'ਚ ਬੈਠਾ, ਪਰ ਆਹ ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ। ਕੱਪੜੇ ਕੁੱਪੜੇ ਕਿੰਨੇ ਗੰਦੇ ਹੋਏ ਪਏ ਆ। ਲੱਤਾਂ ਦੇ ਉੱਤੇ ਤੁਸੀਂ ਦੇਖੋ, ਆ ਸਾਰੇ ਗੰਦ ਹੀ ਗੰਦ ਜੰਮਿਆ ਹੋਇਆ ਵਿੱਚ, ਕਿਉਂਕਿ ਲੈਟਰਿਨ ਕਰਨ ਥੋੜ੍ਹੀ ਜਾਂਦਾ, ਅਤੇ ਵਿੱਚੇ ਹੀ ਕਰੀ ਜਾਂਦਾ ਤੇ ਉਹ ਵਿੱਚੇ ਹੀ ਥੱਲੇ ਦੀ ਪੈਰਾਂ ਦੇ ਵਿੱਚ ਦੀ ਹੋ ਕੇ ਪੈਂਟ ਦੇ ਵਿੱਚੋਂ ਨਿਕਲੀ ਜਾਂਦੀ ਹੈ। ਲੈ ਅੰਦਰ ਜੰਮੀ ਪਈ ਆ ਸਾਰੀ ਪੈਂਟ ਦੇ ਵਿੱਚ, ਆ ਸਾਰੇ ਲੈਟਰਿਨ ਲੈਟਰਿਨ ਜੰਮੀ ਪਈ ਆ ਵਿੱਚ। ਇੱਕ ਮਿੰਟ ਹੋਲਡ। ਹੈਲੋ ਰਾਜੂ, ਓ ਰਾਜੂ, ਨਾਮ ਕੀ ਹੈ ਤੇਰਾ? ਓ ਬੇਟਾ, ਪੈਰ ਕਰ ਲੈ ਤੂੰ।
ਉਹ ਦੇਖੋ ਗਿਰਿਆ ਹੋਇਆ ਉੱਧਰ।
ਹਾਂ, ਪਰੌਠਾ। ਨਾਮ ਕੀ ਹੈ ਤੇਰਾ? ਨਾਮ ਕੀ ਹੈ ਤੇਰਾ? ਕੀ ਨਾਮ ਹੈ ਤੇਰਾ? ਨਾਮ ਕੀ ਹੈ ਤੇਰਾ? ਓ ਵੀਰੇ, ਨਾਮ ਕੀ ਹੈ ਤੇਰਾ?
ਹੁਣ ਕਰਤਾ ਹੋਣਾ ਬੈਠੇ ਨੇ।
ਅਰੇ ਬਾਥਰੂਮ ਵਿੱਚ ਹੀ ਹੁਣ ਖੜਾ ਪਿਸ਼ਾਬ ਕਰੀ ਜਾਂਦਾ, ਜਿਵੇਂ ਵਿਚਾਰ ਦਾ ਡਰਦੇ ਤਾਂ ਹੀ ਨਹੀਂ ਪਿਸ਼ਾਬ ਨਿਕਲ ਗਿਆ ਫਿਰ ਮੇਰੇ ਨਾਲ ਕੀ ਕਰਨਗੇ, ਕਿਉਂਕਿ ਮਨੁੱਖ ਤੋਂ ਮਨੁੱਖ ਨੂੰ ਅੱਜ ਇੰਨਾ ਡਰ ਲੱਗ ਰਿਹਾ, ਕਿਉਂਕਿ ਮਨੁੱਖ ਤੋਂ ਵੱਡਾ ਕੋਈ ਇਸ ਟਾਈਮ ਕੋਈ ਖੰਖਾਰ ਜਾਨਵਰ ਨਹੀਂ ਹੈਗਾ। ਸਭ ਤੋਂ ਵੱਡਾ ਖੂੰਖਾਰ ਜਾਨਵਰ ਜੇ ਕੋਈ ਦੁਨੀਆ ਤੇ ਹੈ ਤਾਂ ਮਨੁੱਖ ਹੀ ਹੈ ਭਾਈ। ਪਤਾ ਨਹੀਂ ਕਿੰਨੀਆਂ ਪ੍ਰਜਾਤੀਆਂ ਜਾਨਵਰਾਂ ਦੀਆਂ ਵੀ ਖਤਮ ਕਰਤੀਆਂ, ਕਿੰਨੇ ਪੰਛੀ ਖਤਮ ਕਰੀ ਜਾਂਦਾ, ਕਿੰਨੇ ਜੀਵ ਜੰਤੂ ਖਤਮ ਕਰੀ ਜਾਂਦਾ ਮਨੁੱਖ, ਪਰ ਖੁਦ ਮਨੁੱਖ ਦੀ ਹਾਲਤ ਐਸੀ ਹੋਏਗੀ, ਇਹਨੂੰ ਦੇਖ ਕੇ ਵੀ ਅਸੀਂ ਸੁਲਝਦੇ ਸਮਝਦੇ ਨਹੀਂ, ਅਸੀਂ ਇਹਨੂੰ ਦੇਖ ਕੇ ਵੀ ਸੁਧਰਦੇ ਨਹੀਂ ਵੀ ਬੰਦੇ ਦੀ ਹਾਲਤ ਦੇਖੋ ਕੀ ਬਣ ਜਾਂਦੀ ਆ। ਇਹਦੇ ਲਈ ਕੋਈ ਵੈਲਿਊ ਨਹੀਂ ਪੈਸੇ ਦੀ, ਇਹਦੇ ਲਈ ਕੋਈ ਵੈਲਿਊ ਨਹੀਂ ਸ਼ੋਹਰਤ ਦੀ, ਇਹਦੇ ਲਈ ਕੋਈ ਵੈਲਿਊ ਨਹੀਂ ਕੋਠੀਆਂ ਕਾਰਾਂ ਦੀ। ਇਸ ਟਾਈਮ ਇਸ ਨੌਜਵਾਨ ਦੀ ਜੇ ਉਮਰ ਦੇਖੀਏ, ਵੀਹ ਤੋਂ ਪੱਚੀ ਤੀਹ ਸਾਲ ਦੀ ਆਸ-ਪਾਸ ਉਮਰ ਆ, ਤੇ ਇਸ ਉਮਰ ਦੇ ਵਿੱਚ ਬੇਪਰਵਾਹ ਉਮਰ ਹੁੰਦੀ ਆ, ਬੰਦਾ ਢੋਲੇ ਦੀਆਂ ਲਾਉਂਦਾ ਤੁਰਿਆ ਫਿਰਦਾ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਪਰ ਇਸ ਵੀਰ ਦੀ ਹਾਲਤ ਇੰਨੀ ਮਾੜੀ ਆ, ਇੰਨੀ ਮਾੜੀ ਆ ਕਿ ਬਿਆਨ ਕਰਨੀ ਵੀ ਮੁਸ਼ਕਲ ਆ ਵੀ ਇਸ ਟਾਈਮ ਉਹਦੇ ਦਿਮਾਗ ਦੀ ਸਥਿਤੀ ਕੀ ਆ। ਬੰਦੇ ਨੂੰ ਸੋਝੀ ਨਹੀਂ ਕੋਈ, ਨਾ ਲੈਟਰੀਨ ਦੀ, ਨਾ ਵਾਸ਼ਰੂਮ ਦੀ, ਨਾ ਖਾਣ ਦੀ, ਨਾ ਪੀਣ ਦੀ, ਨਾ ਰਹਿਣ ਦੀ, ਨਾ ਸੌਣ ਦੀ, ਨਾ ਪੈਣ ਦੀ। ਗੰਦ ਦੇ ਵਿੱਚ ਸੌਂਦਾ, ਗੰਦ ਖਾਈ ਜਾਂਦਾ, ਗੰਦ ਚੋਂ ਗੰਦ ਕੱਢ ਕੇ ਉੱਥੇ ਫੇਰ ਸੌਂ ਜਾਂਦਾ। ਕੋਈ ਨਹਾਉਣਾ ਨਹੀਂ, ਕੋਈ ਕੱਪੜੇ ਨਹੀਂ ਪਾਉਣੇ। ਬਾਈ ਹੁਣੀ ਦੱਸਦੇ ਆ ਵੀ ਕੱਪੜੇ ਵੀ ਪੁਲਿਸ ਨੇ ਦਬਕੇ ਦੁਬਕੇ ਮਾਰ ਕੇ ਆ ਮਹੀਨਾ ਕੁ ਪਹਿਲਾਂ ਪਵਾਇਆ, ਨਹੀਂ ਤਾਂ ਸਰਦੀਆਂ ਦੇ ਵਿੱਚ ਵੀ ਨੰਗਾ ਹੀ ਘੁੰਮਦਾ ਸੀ ਇਹ।
ਤੇ ਪਰ ਸਾਡੇ ਕੋਈ ਕਰਮਾਂ ਦੀ ਸਾਂਝ ਸੀ ਇਸ ਵੀਰ ਨਾਲ, ਜਿਹੜਾ ਇੱਥੋਂ ਡੇਢ ਦੋ ਸੌ ਕਿਲੋਮੀਟਰ ਤੋਂ ਸਾਡੇ ਕੋਲੇ ਪਹੁੰਚਿਆ ਵੀਰ ਅੱਜ supneya da ghar. ਤੇ ਸਾਡੇ ਵੀਰ ਹੁਣੀ ਇੱਥੇ ਲੈ ਕੇ ਆਏ ਨੇ। ਇਹਨਾਂ ਦਾ ਧੰਨਵਾਦ ਆ ਜੋਲੀ ਵੀਰੇ ਹੁਣਾਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਆਪਣਾ ਫਰਜ਼ ਸਮਝਦੇ ਆ, ਆਪਣੀ ਡਿਊਟੀ ਸਮਝਦੇ ਆ, ਇਸ ਵਕਤ ਦੇ ਮਾਰੇ ਹੋਏ ਵੀਰ ਨੂੰ supneya da ghar ਪਹੁੰਚਦਾ ਕੀਤਾ। ਤੇ ਹੁਣ ਹਜੇ ਤਾਂ ਵੀਰਾ ਕੁਛ ਦੱਸਦਾ ਨਹੀਂ ਗਾ, ਬੋਲਦਾ ਨਹੀਂ, ਚੁੱਪ ਹੀ ਆ, ਪਰ ਜ਼ਰੂਰ ਇਹ ਵੀਰ ਬੋਲੂਗਾ ਵੀ, ਦੱਸੂਗਾ ਵੀ। ਪਰ ਤੁਸੀਂ ਵੀ ਆਪਣਾ ਫਰਜ਼ ਨਿਭਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ ਵੀ ਇਹ ਵੀਰ ਦਾ ਘਰ ਪਰਿਵਾਰ ਲੱਭ ਜੇ। ਹੋ ਸਕਦਾ ਇਹਦੀ ਮਾਂ ਇਹਨੂੰ ਲੱਭਦੀ ਫਿਰਦੀ ਹੋਵੇ ਵਿਚਾਰੀ, ਇਹਦੀ ਮਾਂ ਤੜਫਦੀ ਫਿਰਦੀ ਹੋਵੇ ਮੇਰਾ ਪੁੱਤ ਗਿਆ ਕਿੱਥੇ ਆ। ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਹੀ ਉਸ ਮਾਂ ਤੱਕ ਪਹੁੰਚ ਜੇ ਜਿਹੜੀ ਮਾਂ ਦਾ ਇਹ ਪੁੱਤ ਆ, ਉਹਦੇ ਕਲਾਲ ਉਹਦੇ ਕਾਲਜੇ ਨੂੰ ਠੰਡ ਪੈ ਜੇ ਵੀ ਹਾਂ ਮੇਰਾ ਪੁੱਤ ਹੈਗਾ, ਜਿਉਂਦਾ ਵਾ। ਪਤਾ ਨਹੀਂ ਕਿਹੜੇ ਵਕਤਾਂ 'ਚ ਹੋਊਗੀ ਉਹ ਵਿਚਾਰੀ। ਤੇ ਬਸ ਸ਼ੇਅਰ ਕਰਿਓ ਤੇ ਅਰਦਾਸ ਕਰਿਓ। ਇੱਕ ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਤੁਹਾਡੀ ਕੀਤੀ ਅਰਦਾਸ ਬਿਰਥੀ ਨਹੀਂ ਜਾਣੀ। ਇਸ ਵੀਰ ਵਾਸਤੇ ਅਰਦਾਸ ਕਰਿਓ। ਬਹੁਤ ਧੰਨਵਾਦ ਬਾਈ ਤੁਹਾਡਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ। ਇਦਾਂ ਦੇ ਬੰਦੇ ਨੂੰ ਬੰਦਾ ਕੋਈ ਬਿਠਾਉਂਦਾ ਨਹੀਂ ਕੋਲੇ, ਨਾਲ ਨਹੀਂ ਲੈ ਕੇ ਆਉਂਦਾ, ਤੁਸੀਂ ਗੱਡੀ 'ਚ ਬਿਠਾ ਕੇ ਲੈ ਕੇ ਆਓ ਬਾਈ। ਸ਼ੁਕਰੀਆ ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਆ ਜਾਓ
ਆ ਵੀ ਚੱਕ ਲਈ,
ਰਾਜੂ, ਕੈਸੇ ਹੋ, ਕਿੱਦਾਂ? ਆ ਜਾ, ਆਪਣਾ ਘਰ ਹੈ, ਆਪਣਾ ਘਰ ਹੈ, ਆਪਣਾ ਘਰ ਹੈ, ਆਪਣਾ ਘਰ ਹੈ ਇਹ।
ਤਰਪਾਲ ਵੀ ਦੇ ਦੇ, ਤਰਪਾਲ ਲੈ ਗਏ
ਕੀ ਨਾਮ ਹੈ ਤੇਰਾ? ਨਾਮ ਕੀ ਹੈ ਤੇਰਾ? ਕੀ ਨਾਮ ਹੈ ਤੇਰਾ? ਹੈ ਨਾਮ ਕੀ ਹੈ ਤੇਰਾ ਵੀਰੇ?
ਨੌ ਦੇ ਕਿਵੇਂ ਤਿੱਖੇ
ਉਹ ਨਾਮ ਦੱਸ ਦੇ, ਚੱਲ ਭੇਜ ਦੇ, ਛੱਡ ਦਿੰਦੇ ਤੈਨੂੰ, ਜਾ ਜਾ ਚਲਿਆ ਜਾ।
ਐਨ ਘਸਾਏ ਵੀ ਉਹਨੇ ਨੌ ਨਾ ਤਿੱਖੇ ਕਰੇ ਹੋਏ।
ਨਾਮ ਕੀ ਹੈ ਦੱਸ ਦੇ, ਨਾਮ ਨਾਮ ਕੀ ਹੈ ਤੇਰਾ? ਹੈ ਨਾਮ ਤਾਂ ਦੱਸ ਦੇ ਕੀ ਹੈ ਵੀਰੇ? ਨਾਮ ਕੀ ਹੈ ਤੇਰਾ? ਨਾਮ ਕੀ ਹੈ ਤੇਰਾ? ਨਾਮ, ਉਹ ਵੀਰੇ ਨਾਮ ਕੀ ਹੈ ਤੇਰਾ? ਵੀਰੇ ਨਾਮ ਕੀ ਹੈ ਤੇਰਾ? ਉਹ ਵੀਰੇ ਨਾਮ ਕੀ ਆ ਦੱਸ ਦੇ ਯਾਰ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵੀਰੇ ਹੁਣੀ ਦੱਸਦੇ ਆ ਇੱਕ ਸਾਲ ਹੋ ਗਿਆ ਇਹਨੂੰ ਉੱਥੇ ਹੀ ਕੂੜੇ ਦੇ ਢੇਰ ਤੇ, ਉੱਥੇ ਹੀ ਸੌ ਜਾਂਦਾ, ਉੱਠ ਕੇ ਉੱਥੇ ਹੀ ਗੰਦ ਖਾਣ ਲੱਗ ਗਿਆ। ਸਰਪੰਚ ਕਿਵੇਂ ਆ? ਠੀਕ ਆ? ਇਹ ਨਵਾਂ ਮੈਂਬਰ ਆਇਆ ਸਰਪੰਚ ਆਪਣੇ ਘਰੇ ਅੱਜ ਲੈ ਕੇ ਆਂਦਾ। ਠੀਕ ਆ, ਨਵਾ ਦਈਏ ਇਹਨੂੰ? ਠੀਕ ਆ ਸਰਪੰਚ, ਆ ਜਾ ਆ ਜਾ ਵੀਰੇ, ਨਹਾਉਣਾ ਵਾ ਆਪਾਂ, ਸੋਹਣੇ ਕੱਪੜੇ ਪਾਉਣੇ ਆ ਨਹਾ ਕੇ। ਹੂੰ
ਵਾਹਿਗੁਰੂ।
ਜਿਹੜਾ ਦੇ ਕੇ ਪਾਈ ਗਏ ਉਹਨਾਂ ਨੂੰ।
ਤਿੰਨ,
ਲੇਡੀਜ਼।
ਚਾਰ,
ਛੋਟੀ ਹੈ ਵੀ ਉੱਪਰ ਚੱਕਣੀ ਹੈ।
ਪੰਜ, ਛੇ।